ਜੀ, ਬਹੁਤ ਦੁੱਖ ਹੋਈ ਜਾਂਦਾ ਹੁਣ ਤਾਂ।
ਬਹੁਤ ਦੁੱਖ ਲੱਗਿਆ ਸੀ?
ਹਾਂਜੀ।
ਹੂੰ। ਅੱਛਾ, ਰਾਜਵੀਰ ਜਵੰਦੇ ਵੀਰੇ ਨੂੰ ਜਦੋਂ ਦੇਖਿਆ ਸੀਗਾ ਤੇ ਮਤਲਬ ਕਿ ਕਿੰਨਾ ਕੁ ਮਤਲਬ ਖੁਸ਼ੀ ਕਿੰਨੀ ਕੁ ਸੀ ਜਦੋਂ ਜਾ ਰਹੇ ਸੀ ਤੁਹਾਡੇ ਏਰੀਏ ਚੋਂ?
ਬਹੁਤ ਜੀ, ਬਹੁਤ ਖੁਸ਼ੀ ਸੀਗੀ ਜੀ।
ਹੂੰ।
ਅਸੀਂ ਤਾਂ ਡਿੱਗ ਵੀ ਪਏ ਸੀਗੇ ਜੀ, ਪਰ ਸਾਡੇ ਅੱਖੋਂ ਲਹੂ ਨਿਕਲਣ ਲੱਗ ਗਿਆ ਸੀਗਾ ਜੀ।
ਅੱਛਾ।
ਅਸੀਂ ਐਂਡ ਤੇ ਰਹਿ ਗਏ ਸੀਗੇ, ਪਰ ਜੀ ਇਹਨਾਂ ਨਾਲੋਂ ਮੂਹਰੇ ਨਿਕਲ ਗਏ ਸਾਰਿਆਂ ਨਾਲੋਂ।
ਅੱਛਾ, ਤੇ ਫਿਰ ਕੀ ਕਹਿੰਦੇ ਸੀ ਰਾਜਵੀਰ ਜਵੰਦਾ ਤੁਹਾਨੂੰ ਦੇਖ ਕੇ?
ਹਾਂਜੀ। ਅਹ ਕਹਿੰਦੇ ਸੀਗੇ ਵੀ ਆਹ ਕੀ ਕਰਮਾਂ ਵਾਲਿਆ ਜੀ, ਅਸੀਂ ਕਿਹਾ ਸੀਗਾ ਭੱਜ ਕੇ ਆਉਂਦੇ ਉਦੋਂ ਡਿੱਗ ਪਏ ਸੀਗੇ।
ਹੂੰ।
ਹਾਂਜੀ।
ਫਿਰ ਜਦੋਂ ਪਤਾ ਸੀਗਾ ਵੀ ਵੀਰਾ ਵੀਡੀਓ ਬਣਾਉਂਦਾ ਪਿਆ?
ਨਹੀਂ ਜੀ, ਜਦੋਂ ਅਸੀਂ ਉਹਨਾਂ ਨੂੰ ਕਹਿਣ ਲੱਗੇ ਵੀ ਇਹ ਰਾਜਵੀਰ ਜਵੰਦਾ ਸਾਡਾ ਫੈਨ ਆ ਜੀ, ਉਦੋਂ ਬਣਾਉਣ ਲੱਗ ਗਏ ਸੀ ਉਹ।
ਹੂੰ।
ਹਾਂਜੀ।
ਅੱਛਾ, ਖੁਸ਼ੀ ਹੋਈ ਸੀ ਕਿ ਵੀਰਾ ਇੰਨੇ ਵਧੀਆ ਸੁਭਾਅ ਨਾਲ ਤੁਹਾਨੂੰ ਮਿਲੇ?
ਹਾਂਜੀ ਜੀ, ਬਹੁਤ ਖੁਸ਼ੀ ਹੋਈ ਸੀਗੀ ਜੀ। ਆਪਦੇ ਆਪ ਨੂੰ ਜੀ ਮੈਂ ਮੈਂ ਨਹੀਂ ਕਰਦੇ ਸੀਗੇ, ਮਤਲਬ ਕਿ ਆਪਦੇ ਆਪ ਨੂੰ ਨਹੀਂ ਸਮਝਦੇ ਸੀ ਵੀ ਇਕੱਲਾ ਮੈਂ ਹੀ ਆ।
ਹੂੰ।
ਵੀ
ਅੱਛਾ, ਕੀ ਕਹਿੰਦੇ ਫਿਰ ਰਾਜੇ ਤੁਸੀਂ?
ਜੀ, ਅਸੀਂ ਤਾਂ ਕਹਿੰਦੇ ਆ ਜੀ ਉਹ ਵਧੀਆ ਰੱਖਿਆ ਜੀ ਆਤਮਾ ਨੂੰ।
ਹੂੰ। ਫਿਰ ਜਦੋਂ ਪਤਾ ਲੱਗਾ ਕਿ ਰਾਜਵੀਰ ਜਵੰਦਾ ਵੀਰਾ ਨਹੀਂ ਰਿਹਾ, ਫਿਰ ਦੁੱਖ ਲੱਗਿਆ ਸੀ?
ਜੀ, ਅਸੀਂ ਤਾਂ ਬਹੁਤ ਦੁੱਖ ਲੱਗਾ ਜੀ।
ਹੂੰ।
ਜੀ ਹਾਂਜੀ।
ਰੋਏ ਵੀ ਸੀਗੇ?
ਜੀ ਹਾਂਜੀ।
ਅੱਛਾ, ਅਸੀਂ ਇਹ ਵੀ ਸੁਣਿਆ ਕਿ ਜਦੋਂ ਤੁਹਾਨੂੰ ਪਤਾ ਲੱਗਿਆ ਕਿ ਰਾਜਵੀਰ ਜਵੰਦਾ ਵੀਰਾ ਠੀਕ ਨਹੀਂ ਹੈਗਾ, ਤੁਸੀਂ ਅਰਦਾਸਾਂ ਕੀਤੀਆਂ ਤੇ ਦੇਗ ਵੀ ਦਿੱਤੀ ਸੀ।
ਹਾਂਜੀ ਜੀ, ਕੀਤੀ ਸੀਗੀ ਜੀ, ਦੇਗ ਵੀ ਕਰਾਈ ਸੀ, ਗੁਰਦੁਆਰੇ ਵੀ ਗਏ ਸੀਗੇ ਜੀ, ਪਰ ਕੰਮ ਨਹੀਂ ਆਇਆ।
ਹੂੰ। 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 ਕਿੰਨੇ ਕਿੰਨੇ ਦਿਨ ਫਿਰ ਮਤਲਬ ਕਿ ਲਗਾਤਾਰ ਅਰਦਾਸ ਕੀਤੀ ਕਿ ਵਾਹਿਗੁਰੂ ਜੀ ਠੀਕ ਕਰ ਦਿਓ ਵੀਰੇ ਨੂੰ?
ਹਾਂਜੀ ਜੀ, ਲਗਾਤਾਰ ਗਏ ਸੀ ਜਿੰਨਾ ਟਾਈਮ ਹਸਪੀਟਲ 'ਚ ਰਹੇ ਆ।
ਹੂੰ। ਅੱਛਾ, ਤੁਹਾਡੀ ਜਦੋਂ ਉਹਨਾਂ ਨਾਲ ਵੀਡੀਓ ਵਾਇਰਲ ਹੋ ਗਈ ਹਨਾ, ਤੁਹਾਨੂੰ ਮਤਲਬ ਕਿ ਲੋਕਾਂ ਦੇ ਫੋਨ ਵੀ ਆਏ ਹੋਣਗੇ, ਤੁਹਾਡੇ ਟੀਚਰ, ਤੁਹਾਡੇ ਫਰੈਂਡਸ ਕੀ ਕਹਿੰਦੇ ਹੁੰਦੇ ਸੀ ਵੀ ਉਹੀ ਮੁੰਡੇ ਆ ਜਿਨ੍ਹਾਂ ਨਾਲ ਵੀਡੀਓ ਵਾਇਰਲ ਹੋਈ ਰਾਜਵੀਰ ਜਵੰਦਾ ਦੀ?
ਜੀ, ਆਈ ਆਈ ਕਹਿੰਦੇ ਕਹਿੰਦੇ ਸੀ।
ਕੀ ਕਹਿੰਦੇ ਸੀਗੇ?
ਰਾਈ ਵੀ ਬੰਦੇ ਨਾ ਵੀਰੇ ਨਾਲ ਫੋਟੋ ਕਰਾਉਣੀ ਜੀ, ਸਾਡਾ ਫੈਨ ਹੀ ਕਹਿੰਦੇ ਹੁੰਦੇ ਸੀ।
ਅੱਛਾ।
ਹਾਂਜੀ।
ਤੁਸੀਂ ਤਿੰਨੇ ਭਾਈ ਹੋ ਜਾਂ ਮਤਲਬ ਫਰੈਂਡਸ ਹੋ?
ਜੀ ਆ ਮੇਰਾ
ਜੀ ਆਹ ਤਾਂ ਮੇਰਾ ਭਰਾ ਵਾ ਜੀ, ਅਸੀਂ ਇਹਨਾਂ ਦੇ ਫਰੈਂਡ ਆ।
ਅੱਛਾ, ਠੀਕ ਆ। ਤੇ ਹੁਣ ਮਿਸ ਕਰੋਗੇ ਵੀਰੇ ਨੂੰ?
ਜੀ ਹਾਂਜੀ ਜੀ, ਮੈਨੂੰ ਤਾਂ ਯਕੀਨ ਹੀ ਨਹੀਂ ਆਉਂਦਾ ਜੀ ਉਹ ਮਰਿਆ ਹੋਇਆ ਵਾ।
ਅੱਛਾ, ਯਕੀਨ ਹੀ ਨਹੀਂ ਹੁੰਦਾ?
ਨਹੀਂ ਜੀ।
ਕੀ ਸੋਚਦੇ ਕਿ ਹਾਲੇ ਵੀ ਆਜੂਗਾ ਵੀਰਾ?
ਹਾਂਜੀ ਜੀ, ਅਸੀਂ ਤਾਂ ਸੋਚਦੇ ਹਾਂ ਜੀ ਆ ਜਾਵੇ।
ਹੂੰ। ਗਾਣੇ ਸੁਣਦੇ ਹੁੰਦੇ ਸੀ ਵੀਰੇ ਦੇ?
ਹਾਂਜੀ।